ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਮਵਾਰ ਨੂੰ ਮੁਸਲਿਮ ਬ੍ਰਦਰਹੁੱਡ ਦੀਆਂ ਕੁਝ ਸ਼ਾਖਾਵਾਂ ਨੂੰ ਵਿਦੇਸ਼ੀ ਅੱਤਵਾਦੀ ਸੰਗਠਨ ਐਲਾਨਣ ਦੀ ਪ੍ਰਕਿਰਿਆ ਸ਼ੁਰੂ ਕਰਨ ਦੇ ਲਈ ਇੱਕ ਕਾਰਜਕਾਰੀ ਆਦੇਸ਼ ਉੱਤੇ ਦਸਤਖਤ ਕੀਤੇ ਨੇ। ਇਸ ਆਦੇਸ਼ ਦੇ ਵਿੱਚ ਲੈਬਨਾਨ, ਮਿਸਰ ਅਤੇ ਜਾਰਡਨ ਦੇ ਵਿੱਚ ਚੈਪਟਰਾਂ ਦੇ ਨਾਮ ਸ਼ਾਮਲ ਨੇ। ਆਦੇਸ਼ ਦੇ ਅਨੁਸਾਰ ਇਹ ਸ਼ਾਖਾਵਾਂ ਹਿੰਸਾ ਤੇ ਅਸਥਿਰਤਾ ਮੁਹਿੰਮ ਦੇ ਵਿੱਚ ਸ਼ਾਮਲ ਹੁੰਦੀਆਂ ਨੇ ਜਾਂ ਉਹਨਾਂ ਨੂੰ ਸੁਵਿਧਾਜਨਕ ਬਣਾਉਂਦੀਆਂ ਨੇ ਅਤੇ ਸਮਰਥਨ ਦਿੰਦੀਆਂ ਨੇ ਜੋ ਉਹਨਾਂ ਦੇ ਖੇਤਰਾਂ, ਅਮਰੀਕੀ ਨਾਗਰਿਕਾਂ ਅਤੇ ਅਮਰੀਕੀ ਹਿੱਤਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਵਾਈਟ ਹਾਊਸ ਨੇ ਕਿਹਾ ਕਿ ਰਾਸ਼ਟਰਪਤੀ ਟਰੰਪ ਮੁਸਲਿਮ ਬ੍ਰਦਰਹੁੱਡਸ ਦੇ ਅੰਤਰਰਾਸ਼ਟਰੀ ਨੈਟਵਰਕ ਦਾ ਸਾਹਮਣਾ ਕਰ ਰਹੇ ਨੇ, ਜੋ ਮੱਧ ਪੂਰਬ ਦੇ ਵਿੱਚ ਅਮਰੀਕੀ ਹਿੱਤਾਂ ਅਤੇ ਸਹਿਯੋਗੀਆਂ ਵਿਰੁੱਧ ਅੱਤਵਾਦ ਅਤੇ ਅਸਥਿਰਤਾ ਮੁਹਿੰਮਾਂ ਨੂੰ ਹਵਾ ਦਿੰਦੇ ਨੇ। ਮੁਸਲਿਮ ਬ੍ਰਦਰਹੁੱਡ ਇੱਕ ਪੈਨ ਇਸਲਾਮਿਸਟ ਲਹਿਰ ਹੈ, ਜਿਸ ਦੀ ਸਥਾਪਨਾ ਉੱਨੀ ਸੌ ਅਠਾਈ ਦੇ ਵਿੱਚ ਮਿਸਰ ਵਿੱਚ ਹੋਈ ਸੀ। ਇਸ ਦੇ ਸੰਸਥਾਪਕ ਹਸਨ ਅਲ ਬੰਨਾ ਦਾ ਮੰਨਣਾ ਸੀ ਕਿ ਇਸਲਾਮੀ ਸਿਧਾਂਤਾਂ ਦੇ ਵੱਲ ਵਾਪਸੀ ਮੁਸਲਿਮ ਦੁਨੀਆ ਨੂੰ ਪੱਛਮੀ ਪ੍ਰਭਾਵ ਦਾ ਵਿਰੋਧ ਕਰਨ ਵਿੱਚ ਮਦਦ ਕਰੇਗੀ। America ਦੇ ਵੱਲੋਂ ਅੱਤਵਾਦੀ ਐਲਾਨਣ ਦੇ ਨਾਲ ਵਾਸ਼ਿੰਗਟਨ ਨੂੰ ਦੇਸ਼ ਦੇ ਵਿੱਚ ਸਮੂਹ ਦੀ ਕਿਸੇ ਵੀ ਜਾਇਦਾਦ ਨੂੰ ਜ਼ਬਤ ਕਰਨ ਅਤੇ ਮੈਂਬਰਾਂ ਨੂੰ ਸੰਯੁਕਤ ਰਾਜ ਦੇ ਵਿੱਚ ਦਾਖਲ ਹੋਣ ਤੋਂ ਰੋਕਣ ਦੀ ਆਗਿਆ ਮਿਲਦੀ ਹੈ।